ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਇਆ ਏ ਟਮਾਟਰ ਦਾ ਸੂਪ ਤੇ ਇਹ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦਾ ਹੈ।
ਟਮਾਟਰ ਦਾ ਸੂਪ ਬਣਾਉਣ ਲਈ ਇਹ ਆਪਾਂ ਜੀ ਤਿੰਨ ਵੱਡੇ ਟਮਾਟਰ ਲਏ ਨੇ ਤੇ ਇਹਨੂੰ ਆਪਾਂ ਐਦਾਂ ਧੋ ਕੇ ਤੇ ਐਦਾਂ ਟੁਕੜਿਆਂ 'ਚ ਕੱਟ ਲਿਆ। ਹੁਣ ਲਵਾਂਗੇ ਜੀ ਆਪਾਂ ਕੁੱਕਰ ਤੇ ਟਮਾਟਰ ਜਿਹੜੇ ਆਪਾਂ ਕੁੱਕਰ 'ਚ ਪਾਵਾਂਗੇ। ਆਪਾਂ 1 ਕੱਪ ਪਾਣੀ ਲਿਆ ਹੈ, ਤੁਸੀਂ ਕੋਲੀ ਵੀ ਲੈ ਸਕਦੇ ਹੋ। ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਇਹ ਛੋਟਾ ਚਮਚ ਆਪਾਂ ਅੱਧਾ ਕੁ ਨਮਕ ਦਾ ਲਿਆ ਹੈ, ਇਹ ਪਾਵਾਂਗੇ। ਤੇ ਇਹਨੂੰ ਆਪਾਂ ਹੁਣ ਗੈਸ ਤੇ ਰੱਖ ਕੇ ਇਹਨੂੰ ਆਪਾਂ 2 ਤੋਂ 3 ਵਿਸਲਾਂ ਲਵਾ ਲਾਂਗੇ। ਜੀ ਇਹ ਟਮਾਟਰ ਜਿਹੜੇ ਨੇ ਆਪਾਂ ਕੁੱਕਰ ਚੋਂ ਕੱਢ ਲਏ ਨੇ ਐਦਾਂ, ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਠੰਡਾ ਕਰਾਂਗੇ। ਇਹ ਗਲ ਗਏ ਨੇ ਆਪਣੇ ਟਮਾਟਰ, ਇਹਨਾਂ ਨੂੰ ਥੋੜਾ ਜਿਹਾ ਆਪਾਂ ਠੰਡਾ ਕਰਾਂਗੇ ਤੇ ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ, ਕਿਉਂਕਿ ਜੇ ਆਪਾਂ ਗਰਮ ਗਰਮ ਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ ਤਾਂ ਉਹ ਸਾਰਾ ਬਾਹਰ ਨਿਕਲ ਜਾਏਗਾ, ਤੇ ਇਸ ਲਈ ਆਪਾਂ ਥੋੜਾ ਜਿਹਾ ਠੰਡਾ ਕਰਕੇ ਫਿਰ ਇਹਨੂੰ ਗ੍ਰਾਈਂਡ ਕਰਾਂਗੇ। ਜੀ ਆਪਾਂ ਮਿਕਸੀ 'ਚ ਸਾਰਾ ਪੀਸ ਲਿਆ ਏ ਤੇ ਹੁਣ ਆਪਾਂ ਇੱਦਾਂ ਇੱਕ ਛਾਨਣੀ ਲੈ ਕੇ ਤੇ ਇਹਨੂੰ ਆਪਾਂ ਛਾਣ ਲਾਂਗੇ, ਤਾਂ ਕਿ ਜਿਹੜਾ ਕੋਈ ਬੀਜ ਜਾਂ ਟਮਾਟਰ ਦਾ ਕੋਈ ਛਿਲਕਾ ਵਗੈਰਾ ਰਹਿ ਗਿਆ ਹੋਏਗਾ ਤੇ ਉਹ ਵਾਲਾ ਜਿਹੜਾ ਇਹ ਆਪਣੀ ਛਾਨਣੀ 'ਚ ਰਹਿ ਜਾਏਗਾ। ਇਹ ਆਪਣੀ ਪੋਣੀ ਛੋਟੀ ਏ, ਜੇ ਤੁਹਾਡੇ ਕੋਲ ਵੱਡੀ ਹੈਗੀ ਤੇ ਤੁਸੀਂ ਵੱਡੀ ਲੈ ਸਕਦੇ ਹੋ। ਤੇ ਐਦਾਂ ਆਪਾਂ ਕਰਦੇ ਹਿਲਾ, ਇਹਨੂੰ ਐਦਾਂ ਹਿਲਾ ਹਿਲਾ ਕੇ ਜਿਹੜਾ ਆਪਣਾ ਸਾਰਾ ਇਹ ਆਪਾਂ ਟੋਮੈਟੋ ਦੀ ਪਿਊਰੀ ਜਿਹੜੀ ਕੱਢ ਲਾਂਗੇ। ਇਹ ਦੇਖੋ ਜੀ, ਐਦਾਂ ਆਪਾਂ ਇਹਨੂੰ ਛਾਣ ਲਿਆ ਏ। ਤੇ ਜੇ ਤੁਸੀਂ ਨਹੀਂ ਛਾਣਨਾ ਚਾਹੁੰਦੇ ਨਾ ਵੀ ਛਾਣੋ, ਕਿਉਂਕਿ ਉਹ ਟਮਾਟਰ ਦਾ ਹੀ ਹੈ, ਪਰ ਇਹ ਜਿੱਦਾਂ ਕੋਈ ਬੀਜ ਵਗੈਰਾ ਜਾਂ ਟਮਾਟਰ ਕੋਈ ਮੋਟਾ ਰਹਿ ਜਾਂਦਾ, ਛਿਲਕਾ ਰਹਿ ਜਾਂਦਾ ਏ, ਉਹ ਬਾਹਰ ਨਿਕਲ ਜਾਂਦਾ ਏ। ਤੇ ਹੁਣ ਜੀ ਆਪਾਂ ਇਹਨੂੰ ਲਾਵਾਂਗੇ ਤੜਕਾ। ਹੁਣ ਜੀ ਗੈਸ ਔਨ ਕਰਕੇ ਆਪਾਂ ਰੱਖਿਆ ਜੀ ਫਰਾਈ ਪੈਨ, ਤੇ ਇਹ ਦੇਖੋ ਜੀ, ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਬਟਰ। ਤੇ ਬਟਰ ਤੁਸੀਂ ਜਿਹੜਾ ਬਾਜ਼ਾਰ ਵਾਲਾ ਮਿਲਦਾ ਉਹ ਵੀ ਪਾ ਸਕਦੇ ਹੋ ਤੇ ਜਿਹੜਾ ਘਰ ਵਾਲਾ ਹੈ ਉਹ ਵੀ ਪਾ ਸਕਦੇ ਹੋ। ਤੇ ਆਪਾਂ ਇਹ ਜਿਹੜਾ ਘਰ ਦਾ ਆਪਣੇ ਕੋਲ ਬਟਰ ਏ, ਮੱਖਣ ਜਿਹੜਾ ਏ, ਤੇ ਇਹ ਪਾਵਾਂਗੇ ਆਪਾਂ। ਤੇ ਇਹ ਜੀ ਆਪਾਂ 1 ਚਮਚ ਭਰ ਕੇ ਪਾਤਾ ਹੈ ਜੀ ਬਟਰ। ਬਿਲਕੁਲ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਜੀਰਾ। ਇਹ ਜੀ ਆਪਾਂ 2 ਤੋਂ 3 ਹਰੀਆਂ ਮਿਰਚਾਂ ਕੱਟ ਲਈਆਂ ਬਰੀਕ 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 ਤੇ ਥੋੜੀ ਜੀ ਅਦਰਕ ਕੱਟ ਲਈ, ਤੇ ਤੁਸੀਂ ਇੱਥੇ ਸੁੱਕਾ ਲਸਣ ਵੀ ਪਾ ਸਕਦੇ ਹੋ ਥੋੜਾ ਜਿਹਾ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਥੋੜਾ ਜਿਹਾ ਭੁੰਨ ਲਾਂਗੇ।
ਐਦਾਂ ਆਪਾਂ ਇਹਨੂੰ ਭੁੰਨ ਲਾਂਗੇ। ਤੇ ਜਿੱਦਾਂ ਆਪਾਂ ਅਦਰਕ ਤੇ ਲਸਣ ਐਦਾਂ ਹੀ ਪਾ ਰਹੇ ਹਾਂ, ਤੇ ਤੁਸੀਂ ਇਹਨੂੰ ਜਦੋਂ ਆਪਾਂ ਟਮਾਟਰਾਂ ਨੂੰ ਕੁੱਕਰ 'ਚ ਬੋਇਲ ਕੀਤਾ ਸੀਗਾ, ਤੇ ਤੁਸੀਂ ਇਹਨਾਂ ਨੂੰ ਉਦੋਂ ਪਾ ਸਕਦੇ ਹੋ ਤੇ ਮਿਕਸੀ ਦੇ ਵਿੱਚ ਨਾਲ ਹੀ ਇਹਨਾਂ ਨੂੰ ਗ੍ਰਾਈਂਡ ਕਰ ਸਕਦੇ ਹੋ। ਤੇ ਆਪਾਂ ਐਦਾਂ ਪਾ ਰਹੇ ਹਾਂ। ਇਹ ਦੇਖੋ ਜੀ, ਥੋੜਾ ਜਿਹਾ ਆਪਾਂ ਭੁੰਨ ਲਿਆ। ਤੇ ਹੁਣ ਆਪਾਂ ਜਿਹੜਾ ਆਪਣੀ ਇਹ ਪਿਊਰੀ ਬਣਾ ਕੇ ਰੱਖੀ ਸੀਗੀ, ਇਹ ਦੇਖੋ ਛਾਣ ਕੇ ਇਹ ਪਾਵਾਂਗੇ। ਤੇ ਬਾਕੀ ਤੁਸੀਂ ਜਿੰਨਾ ਕੁ ਪਤਲਾ ਕਰਨਾ ਚਾਹੁੰਦੇ ਹੋ ਤੇ ਤੁਸੀਂ ਉਹ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਤੇ ਇੱਥੇ ਆਪਾਂ ਇੱਕ ਕੌਲੀ ਪਾਣੀ ਪਾਵਾਂਗੇ ਜੀ। ਇਹ ਜੀ ਆਪਾਂ ਇੱਕ ਕੌਲੀ ਇਹਦੇ ਵਿੱਚ ਪਾਣੀ ਪਾਤਾ। ਤੇ ਹੁਣ ਆਪਾਂ ਇਹਨੂੰ ਗੈਸ ਤੇਜ਼ ਕਰਕੇ ਤੇ ਇਹਨੂੰ ਆਪਾਂ ਥੋੜੀ ਦੇਰ ਬੋਇਲ ਕਰਾਂਗੇ। ਤੇ ਜੇ ਤੁਸੀਂ ਇਹਨੂੰ ਬਾਜ਼ਾਰ ਵਰਗਾ ਥਿੱਕ ਕਰਨਾ ਚਾਹੁੰਦੇ ਹੋ ਜ਼ਿਆਦਾ, ਤੇ ਤੁਸੀਂ ਥੋੜਾ ਜਿਹਾ Corn flour ਲੈ ਕੇ ਉਹਨੂੰ ਪਾਣੀ 'ਚ ਘੋਲ ਕੇ ਤੇ ਇਹਦੇ ਵਿੱਚ ਪਾ ਸਕਦੇ ਹੋ। ਤੇ ਆਪਾਂ बिना ਅਰਾਰੋਟ, बिना Corn flour ਤੋਂ ਘਰ 'ਚ ਬਣਾ ਰਹੇ ਹਾਂ, ਇਸ ਲਈ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਪਾ ਰਹੇ ਐਦਾਂ ਦੀ ਇਹਨੂੰ ਸੰਘਣਾ ਕਰਨ ਵਾਸਤੇ। ਆਪਾਂ ਐਦਾਂ ਹੀ ਬਣਾਵਾਂਗੇ ਇਹਨੂੰ। ਇਹ ਜੀ ਆਪਾਂ ਥੋੜਾ ਜਿਹਾ ਪਾ ਰਹੇ ਹਾਂ ਕਾਲਾ ਨਮਕ। ਤੇ ਨਮਕ ਤੁਸੀਂ ਧਿਆਨ ਨਾਲ ਪਾਇਓ, ਕਿਉਂਕਿ ਆਪਾਂ ਜਦੋਂ ਟਮਾਟਰਾਂ ਨੂੰ ਬੋਇਲ ਕੀਤਾ ਸੀਗਾ, ਕੁੱਕਰ 'ਚ ਵਿਸਲ ਲਗਾਈ ਸੀ, ਨਮਕ ਆਪਾਂ ਉਦੋਂ ਵੀ ਪਾਇਆ ਸੀ। ਇਹ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ। ਤੇ ਇਹ ਪਾਵਾਂਗੇ ਜੀ ਆਪਾਂ ਕਾਲੀ ਮਿਰਚ। ਇਹ ਦੇਖੋ ਜੀ, ਆਪਾਂ ਬਿਨਾਂ ਕਲਰ ਤੋਂ ਹੀ ਬਣਾ ਰਹੇ ਹਾਂ। ਤੇ ਜੇ ਤੁਸੀਂ ਇਹ 'ਚ ਕਲਰ, ਬਾਜ਼ਾਰ ਵਰਗਾ ਕਲਰ ਚਾਹੀਦਾ ਤੁਹਾਨੂੰ, ਤਾਂ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਕਲਰ ਪਾ ਸਕਦੇ ਹੋ, ਜਾਂ ਕਸ਼ਮੀਰੀ ਲਾਲ ਮਿਰਚ ਹੁੰਦੀ ਜਿਹੜੀ ਕਲਰ ਮਿਰਚ ਹੁੰਦੀ, ਉਹ ਪਾ ਸਕਦੇ ਹੋ। ਤੇ ਆਪਾਂ ਘਰ 'ਚ ਬਣਾ ਰਹੇ ਹਾਂ, ਇਸ ਲਈ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਐਦਾਂ ਦੀ ਪਾ ਰਹੇ। ਤੇ ਆਪਾਂ ਇਹਨੂੰ ਐਦਾਂ ਹੀ ਸਿੰਪਲ ਬਣਾ ਰਹੇ ਹਾਂ, ਹੈਲਦੀ ਬਣਾ ਰਹੇ ਹਾਂ। ਇਹ ਦੇਖੋ ਜੀ, ਤੇ ਇਹਨੂੰ 5 ਕੁ ਮਿੰਟ ਆਪਾਂ ਉਬਾਲ ਲਾਂਗੇ ਐਦਾਂ। ਦੇਖੋ ਜੀ, 5 ਤੋਂ 6 ਮਿੰਟ ਆਪਾਂ ਪਕਾ ਲਿਆ ਜੀ ਇਹਨੂੰ। ਜੇ ਤੁਸੀਂ ਥਿੱਕ ਹੋਰ ਕਰਨਾ ਹੈ, ਹੋਰ ਕਰ ਸਕਦੇ ਹੋ, ਆਪਾਂ ਐਦਾਂ ਦਾ ਹੀ ਰੱਖਾਂਗੇ। ਇਹ ਦੇਖੋ ਜੀ, ਤੇ ਗੈਸ ਨੂੰ ਆਪਾਂ ਆਫ ਕਰ ਦਾਂਗੇ। ਤੇ ਇਹ ਦੇਖੋ ਜੀ, ਇਹ ਆਪਾਂ ਐਦਾਂ ਬਾਉਲ 'ਚ ਪਾ ਲਿਆ ਜੀ। ਤੇ ਉੱਪਰ ਆਪਾਂ ਥੋੜੀ ਜਿਹੀ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰਤੀ ਏ। ਇਹ ਦੇਖੋ ਜੀ, ਥੋੜਾ ਜਿਹਾ ਆਪਾਂ ਹਰਾ ਧਨੀਆ ਪਾ ਦਿੱਤਾ। ਤੇ ਤੁਸੀਂ ਇੱਥੇ ਕਰੀਮ ਹੁੰਦੀ ਜਿਹੜੀ, ਤੁਸੀਂ ਉਹਦੇ ਨਾਲ ਵੀ ਇਹਨੂੰ ਇਹਦੀ ਡੈਕੋਰੇਟ ਕਰ ਸਕਦੇ ਹੋ ਇਹਨੂੰ। ਤੇ ਆਪਾਂ ਜੀ ਇੱਥੇ ਪਾ ਰਹੇ ਹਾਂ ਜੀ ਮੱਖਣ। ਤੇ ਇਹ ਦੇਖੋ ਜੀ, ਇਹ ਆਪਾਂ ਜੀ ਪਾਤਾ ਜੀ ਮੱਖਣ ਇਹਦੇ ਵਿੱਚ ਜੀ। ਤੇ ਇਹ ਆਪਣਾ ਹੈਲਦੀ ਜਿਹਾ ਸੂਪ ਬਿਨਾ Corn starch ਤੋਂ ਬਣ ਕੇ ਤਿਆਰ ਹੈ ਜੀ। ਬਹੁਤ ਹੈਲਦੀ ਸੂਪ ਹੈ, ਬਹੁਤ ਟੇਸਟੀ ਬਣਦਾ ਹੈ। ਤੇ ਤੁਸੀਂ ਬੱਚਿਆਂ ਨੂੰ ਐਦਾਂ, ਜਿੱਦਾਂ ਹੁਣ ਸਰਦੀਆਂ ਦਾ ਮੌਸਮ ਹੈ, ਘਰ ਵਿੱਚ ਹੀ ਬਣਾ ਕੇ ਦੇ ਸਕਦੇ ਹੋ ਤੇ ਬਹੁਤ ਜਲਦੀ ਬਣ ਜਾਂਦਾ ਹੈ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।